ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਕਿ ਬੀਜੇਪੀ ਦੀ ਜਾਣਬੁੱਝ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਡਿਗਰੀ ਵਾਲੇ ਮਾਮਲੇ 'ਚ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੀ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੌਰਵ ਭਾਰਦਵਾਜ ਦੇ ਘਰ ਈਡੀ ਨੇ ਰੇਡ ਕੀਤੀ ਤੇ ਮੈਂ ਇਸ ਰੇਡ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ।
ਕੇਂਦਰ ਸਰਕਾਰ ਨੇ, ਬੀਜੇਪੀ ਨੇ ਸਾਡੇ ਦਿੱਲੀ ਦੇ ਵਿੱਚ ਸਾਬਕਾ ਮੰਤਰੀ, ਇਸ ਵੇਲੇ ਦਿੱਲੀ ਪ੍ਰਦੇਸ਼ ਦੇ ਇੰਚਾਰਜ, ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਸੌਰਵ ਭਾਰਦਵਾਜ ਜੀ ਦੇ ਅੱਜ ਈਡੀ ਦਾ ਰੇਡ ਜਿਹੜਾ ਉਹ ਕਰਾਇਆ ਗਿਆ। ਈਡੀ ਨੇ ਉਹਨਾਂ ਦੇ ਖਿਲਾਫ ਜਿਹੜਾ ਰੇਡ ਕੀਤਾ, ਉਹ ਇੱਕ ਉਸ ਕੇਸ ਦੇ ਵਿੱਚ ਕੀਤਾ ਜਿਹੜਾ 2018-19 ਦਾ ਕੇਸ ਸੀਗਾ। ਉਸ ਸਮੇਂ ਭਾਰਦਵਾਜ ਜੀ ਦਿੱਲੀ ਦੇ ਮੰਤਰੀ ਨਹੀਂ ਸੀਗੇ, ਨਾ ਉਹਨਾਂ ਦਾ ਇਸ ਕੇਸ ਦੇ ਨਾਲ ਕੋਈ ਤਅੱਲੁਕ ਵਾਸਤਾ ਸੀਗਾ, ਪਰ ਕਿਉਂਕਿ
ਜਿੱਥੇ ਦੇਸ਼ ਭਰ ਦੇ ਵਿੱਚ ਜ਼ਿਆਦਾ ਬਾਰਿਸ਼ ਆਉਣ ਦੇ ਨਾਲ ਸਤਲੁਜ ਤੇ ਬਿਆਸ ਦਰਿਆ ਭਰ ਚੁੱਕਿਆ ਤੇ ਅਤੇ ਇਸੇ ਤਰ੍ਹਾਂ ਜਿੱਥੇ ਸੁਲਤਾਨਪੁਰ ਲੋਧੀ ਵਿਖੇ ਬਿਆਸ ਦਰਿਆ ਦਾ ਆਰਜ਼ੀ ਬੰਨ੍ਹ ਤਾਂ ਪਹਿਲਾਂ ਹੀ ਹਾਈ ਜਿਹੜਾ ਉਹ ਟੁੱਟ ਚੁੱਕਿਆ ਸੀ, ਉੱਥੇ ਜਿਸ ਨਾਲ ਤਕਰੀਬਨ 13 ਪਿੰਡ ਪਾਣੀ ਦੀ ਮਾਰ ਹੇਠ ਅਜੇ ਵੀ। ਉੱਥੇ ਦੱਸ ਦਈਏ ਕਿ ਕਈ ਲੋਕਾਂ ਦੇ ਘਰ ਜਿਹੜੇ ਨੇ ਢਹਿ ਢੇਰੀ ਹੋ ਚੁੱਕੇ ਨੇ ਤੇ ਉੱਥੇ ਹੀ ਅੱਜ ਸੁਲਤਾਨਪੁਰ ਲੋਧੀ ਨੇੜੇ ਬਿਆਸ ਦਰਿਆ ਦਾ ਪਿੰਡ ਆਹਲੀ ਨੇੜੇ ਬੰਨ੍ਹ ਜਿਹੜਾ ਟੁੱਟ ਜਾਣ ਕਰਕੇ ਸੁਲਤਾਨਪੁਰ ਲੋਧੀ ਦੇ 30 ਤੋਂ 35 ਪਿੰਡ ਦੀ ਮਾਰ ਹੇਠ ਜਿਹੜੇ ਆ ਸਕਦੇ ਨੇ। ਦੱਸਦੇ ਕਿ ਜਿਸ ਦੇ ਵਿੱਚ ਹਜ਼ਾਰਾਂ ਹੀ ਏਕੜ ਜ਼ਮੀਨ ਕਿਸਾਨਾਂ ਦੀ ਫਸਲ ਤਬਾਹ ਜਿਹੜੀ ਉਹ ਹੋ ਜਾਵੇਗੀ ਤੇ ਪਿੰਡ ਦੇ ਵਿੱਚ ਲੋਕਾਂ ਨੂੰ ਅਲਰਟ ਵੀ ਜਿਹੜਾ ਕੀਤਾ ਗਿਆ।